ਇਸ ਮੌਕੇ ਦੀ ਵੱਡੀ ਖਬਰ ਬੰਦੀ ਸਿੰਘ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਆ। ਦੱਸਦੀ ਹੈ ਕਿ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਸਰਕਾਰੀ ਡੈਂਟਲ ਮੈਡੀਕਲ ਕਾਲਜ ਦੇ ਵਿੱਚ ਲਿਆਂਦਾ ਗਿਆ। ਦੱਸਦੀ ਹੈ ਕਿ ਦੰਦ ਦੇ ਵਿੱਚ ਪ੍ਰੋਬਲਮ ਦੇ ਕਾਰਨ ਉਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰਕੇ ਉਹਨਾਂ ਨੂੰ ਡੈਂਟਲ ਕਾਲਜ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਹੋਇਆ। ਤਾਂ ਦੱਸਦੀ ਹੈ ਕਿ ਉਸ ਸਮੇਂ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉੱਨੀ ਸਾਲ ਹੋ ਗਏ ਮੈਨੂੰ ਫਾਂਸੀ ਦੀ ਚੱਕੀ ਪੀਸਦਿਆਂ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਸਰਕਾਰ ਨੇ ਫੈਸਲਾ ਲੈਣਾ, ਮੇਰੀ ਸਜ਼ਾ ਨੂੰ ਜਲਦ ਲਿਆ ਜਾਵੇ, ਜਾਂ ਤਾਂ ਸਜ਼ਾ ਮਾਫ ਕਰ ਦਿੱਤੀ ਜਾਵੇ ਜਾਂ ਫਿਰ ਫਾਂਸੀ ਦੇ ਫੈਸਲੇ ਦੇ ਉੱਤੇ ਜਿਹੜੀ ਉਹਨਾਂ ਦੇ ਵੱਲੋਂ ਜਿਹੜੀ ਗੱਲ ਹੈ ਉਹ ਕਲੀਅਰ ਕੀਤੀ ਜਾਵੇ। ਇਸ ਤੇ ਉਹਨਾਂ ਨੇ ਐਸਜੀਪੀਸੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਜਿਹੜੀ ਬੇਨਤੀ ਕੀਤੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਸਿੱਖ ਕੌਮ ਨੂੰ ਕੋਈ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਦਿੱਤਾ ਜਾਵੇ। ਤਾਂ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਜਿਹੜੇ ਨੇ ਉਹ ਸਜ਼ਾ ਕੱਟ ਰਹੇ ਨੇ। ਹਾਲਾਂਕਿ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਸਿੱਖ ਸੰਸਥਾਵਾਂ ਨੇ, ਐਸਜੀਪੀਸੀ ਆ, ਉਸ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੰਦੀ ਸਿੰਘਾਂ ਦੇ ਵੱਲੋਂ ਆਪਣੀ ਸਜ਼ਾ ਹੈ ਜਿਹੜੀ ਉਹ ਪੂਰੀ ਕਰ ਲਈ ਗਈ ਆ, ਹੁਣ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਤੇ ਕੇਂਦਰ ਸਰਕਾਰ ਕੋਈ ਵੱਡਾ ਫੈਸਲਾ ਲਵੇ, ਦਰਿਆ ਦਿਲੀ ਦਿਖਾਵੇ ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਦੱਸ ਦਈਏ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਸੀ। ਪੁਨਰਗਠਿਤ ਅਕਾਲੀ ਦਲ, ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਜਿਹੜਾ ਕਿਹਾ ਗਿਆ ਸੀ ਕਿ ਹੁਣ ਬਹੁਤ ਸਮਾਂ ਹੋ ਗਿਆ, ਉਹਨਾਂ ਦੀ ਸਜ਼ਾ ਦੇ ਉੱਤੇ ਕੋਈ ਫੈਸਲਾ ਲਿਆ ਜਾਵੇ। ਉਸ ਤੋਂ ਪਹਿਲਾਂ ਜਿਹੜਾ ਭਾਜਪਾ ਦੇ ਇੱਕ ਵੱਡੇ ਆਗੂ ਨੇ ਵੀ ਜਿਹੜਾ ਕਿਹਾ ਸੀ ਕਿ ਉਦੋਂ ਤੱਕ ਅਸੀਂ ਦੀਵਾਲੀ ਨਹੀਂ ਮਨਾਵਾਂਗੇ ਜਦੋਂ ਤੱਕ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਉੱਤੇ ਕੋਈ ਜਿਹੜਾ ਸਪਸ਼ਟ ਫੈਸਲਾ ਨਹੀਂ ਆਉਂਦਾ, ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਸ ਨੂੰ ਰੱਦ ਨਹੀਂ ਕੀਤਾ ਜਾਂਦਾ, ਉਸ ਨੂੰ ਮਾਫ ਨਹੀਂ ਕੀਤਾ ਜਾਂਦਾ, ਤਾਂ ਉਦੋਂ ਤੱਕ ਦੀਵਾਲੀ ਨਹੀਂ ਮਨਾਵਾਂਗੇ। ਤਾਂ ਹੁਣ ਜਿਹੜਾ ਉਹ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਹਸਪਤਾਲ ਦੇ ਵਿੱਚ MEDICAL CHECKUP ਦੇ ਲਈ ਲਿਆਂਦਾ ਗਿਆ। ਇਹ ਦੱਸ ਦਈਏ ਕਿ ਸਰਕਾਰੀ ਮੈਡੀਕਲ dental medical college Patiala ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਦੰਦ ਦੇ ਵਿੱਚ ਦਿੱਕਤ ਦੇ ਕਾਰਨ ਉਹਨਾਂ ਨੂੰ ਭਾਰੀ ਪੁਲਿਸ ਫੋਰਸ ਦੀ ਗਿਣਤੀ ਦੇ ਵਿੱਚ ਉਹ ਲਿਆਂਦਾ ਗਿਆ। ਜਿਸ ਸਮੇਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੀ ਸਜ਼ਾ ਦੇ ਉੱਤੇ ਜੋ ਵੀ ਫੈਸਲਾ ਲੈਣਾ ਜਲਦ ਫੈਸਲਾ ਕੀਤਾ ਜਾਵੇ, ਮੈਨੂੰ ਉੱਨੀ ਸਾਲ ਹੋ ਗਏ ਫਾਂਸੀ ਦੀ ਚੱਕੀ ਪੀਸਦਿਆਂ। ਉਸ ਤੇ ਉਹਨਾਂ ਨੇ ਐਸਜੀਪੀਸੀ ਦੇ ਸਿੱਖ ਕੌਮ ਦੇ ਜਥੇਦਾਰ ਸਾਹਿਬਾਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਵੀ ਜਿਹੜੀ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ, ਜੋ ਵੀ ਫੈਸਲਾ ਲੈਣਾ, ਜੋ ਵੀ ਅਗਲਾ ਪ੍ਰੋਗਰਾਮ ਦੇਣਾ ਉਹ ਜਲਦ ਦਿੱਤਾ ਜਾਵੇ। ਤਾਂ ਵੱਡੀ ਖਬਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਆ। ਦੱਸਦੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅੱਜ ਸਰਕਾਰੀ DENTAL COLLEGE ਪਟਿਆਲਾ ਦੇ ਵਿੱਚ MEDICAL CHECKUP ਦੀ ਲਿਆਂਦਾ ਗਿਆ ਸੀ, ਕਿਉਂਕਿ ਹਰ ਇੱਕ ਕੈਦੀ ਦਾ ਜਿਹੜਾ ਅਧਿਕਾਰ ਹੁੰਦਾ ਹੈ ਕਿ ਉਸ ਨੂੰ ਕੋਈ ਵੀ ਜਿਹੜੀ ਪ੍ਰੋਬਲਮ ਹੁੰਦੀ ਆ ਤਾਂ ਉਸ ਨੂੰ ਜਿਹੜਾ ਸੰਬੰਧਿਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ ਤੇ ਜਦੋਂ ਤੱਕ ਉਹ ਠੀਕ ਨਹੀਂ ਹੁੰਦਾ ਉਸ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਉਸੇ ਲੜੀ ਦੇ ਤਹਿਤ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਉਹ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ, ਸਰਕਾਰੀ DENTAL COLLEGE ਪਟਿਆਲਾ ਦੇ ਵਿੱਚ ਲਿਆਂਦਾ ਗਿਆ ਸੀ, ਕਿਉਂਕਿ ਉਹਨਾਂ ਦੇ ਦੰਦ ਦੇ ਵਿੱਚ ਕੋਈ ਪ੍ਰੋਬਲਮ ਜਿਹੜੀ ਸੀਗੀ, ਦਿੱਕਤ ਸੀਗੀ, ਜਿਸ ਦੇ ਕਾਰਨ ਜਿਹੜਾ ਉਹਨਾਂ ਨੂੰ ਉੱਥੇ ਲਿਆਂਦਾ ਗਿਆ। ਉਹਨਾਂ ਦਾ ਚੈੱਕਅਪ ਹੋਇਆ। ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਕੀਤੀ ਗਈ ਸੀ। ਉਹਨਾਂ ਦੇ ਨਾਲ ਵੀ ਜਿਹੜੀ ਕਾਫੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਨੇ ਜਿਹੜੇ ਉਹ ਚੱਲ ਰਹੇ ਸੀ। ਉਸ ਮੌਕੇ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਹੈ।
ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ।
ਰਾਜੋਆਣਾ ਜੀ ਆਏ ਸੀ ਡੈਂਟਲ ਚੈੱਕਅਪ ਵਾਸਤੇ, ਕੀ ਮ- ਕੀ
ਜੋਲੀ ਥੱਲੇ ਕਰ ਲਾ ਯਾਰ।
ਹਾਂਜੀ, ਆਏ ਆਏ ਸੀਗੇ ਤੇ ਡੈਂਟਲ ਪ੍ਰੋਬਲਮ ਸੀ, ਮਾਈਨਰ ਡੈਂਟਲ ਪ੍ਰੋਬਲਮ ਸੀ।
ਕਰਕੇ ਗਏ? ਹਾਂਜੀ
ਇੱਕ ਫਿਲਿੰਗ ਸੀ ਸਿੰਪਲ, ਦੰਦ ਨੂੰ ਭਰਨਾ ਹੁੰਦਾ ਜਿਹੜਾ ਪਿੱਛੇ ਮੋਲਰ ਹੈਗਾ, ਉਹਦੀ ਫਿਲਿੰਗ ਸੀਗੀ ਸਿੰਪਲ, ਅਸੀਂ ਕਰ ਦਿੱਤੀ ਹੈ ਜੀ।
ਸਰ, ਅੱਗੇ ਵੀ ਆਣਗੇ? ਕੋਈ ਡੇਟ ਮਿਲੀ ਅੱਗੇ ਦੀ ਜਾਂ ਫਿਰ ਅੱਜ?
ਨਹੀਂ, ਦੇਖੋ, ਟ੍ਰਿਪ ਪ੍ਰੋਬਲਮ ਤਾਂ ਕਿਸੇ ਬੰਦੇ ਨੂੰ ਵੀ ਹੋ ਸਕਦੀ ਹੈ, ਕੋਈ ਪ੍ਰੋਬਲਮ ਹੋਊਗੀ ਤਾਂ ਆਉਣਗੇ, ਪਰ ਸਾਡੇ ਵੱਲੋਂ ਅਸੀਂ ਕੰਪਲੀਟ ਕਰ ਦਿੱਤਾ ਉਹਨਾਂ ਦਾ। ਪਹਿਲਾਂ ਵੀ ਆਉਂਦੇ ਸੀ, ਦੋ ਤਿੰਨ ਸਾਲ ਪਹਿਲਾਂ ਵੀ ਆਏ ਸੀ। ਬਾਕੀ ਇਹ ਰੂਟੀਨ ਪ੍ਰੋਬਲਮ ਹੈ, ਕਿਸੇ ਵੀ ਬੰਦੇ ਨੂੰ ਹੋ ਸਕਦੀ ਹੈ ਜੀ, ਇਹਦੇ ਕੋਈ ਐਡਾ ਮੇਜਰ ਇਸ਼ੂ ਨਹੀਂ।
ਚੱਲ ਚੱਲੀਏ।